ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਆਪਾਂ ਸਾਰੇ ਜੋ ਵੀ Gurbani ਦੇ ਨਾਲ ਜੁੜੇ ਹੋਏ ਆ, Guru Granth Sahib ji ਦਾ ਸਹਿਜ ਪਾਠ ਕਰ ਰਹੇ ਹਾਂ, ਸੁਣ ਰਹੇ ਹਾਂ, Gurbani ਸੁਣ ਰਹੇ ਹਾਂ, ਆਪਾਂ ਸਾਰੇ ਇਸ ਗੱਲ ਤੋਂ ਭਲੀ ਭਾਂਤ ਜਾਣੂ ਆ ਕਿ ਜੋ ਨਾਮ ਹੈ ਪਰਮੇਸ਼ਰ ਦਾ, ਉਹੀ ਸਾਰੇ ਰੋਗਾਂ ਦੀ ਦਵਾਈ ਹੈ। ਉਹ ਰੋਗ ਚਾਹੇ ਸਾਡੇ ਸਰੀਰਕ ਨੇ, ਚਾਹੇ ਆਤਮਿਕ ਨੇ, ਚਾਹੇ ਸੁੱਖ ਲੋਕ ਦਾ, ਚਾਹੇ ਪਰਲੋਕ ਦਾ, ਸਭ ਕੁਛ ਨਾਮ ਦੇ ਨਾਲ ਹੀ ਸੰਭਵ ਹੈ। ਜਿਸ ਤਰ੍ਹਾਂ ਆਪਣੇ ਜਪਜੀ ਸਾਹਿਬ ਦੇ ਵਿੱਚ ਵੀ ਪਾਤਸ਼ਾਹ ਕਹਿੰਦੇ ਨੇ ਨਾ ਕਿ ਸਾਬਣ ਦੇ ਨਾਲ ਕੱਪੜੇ ਦੀ ਮੈਲ ਧੁੱਪ ਜਾਂਦੀ ਆ, ਪਰ ਜੋ ਸਾਡੇ ਅੰਦਰ ਵਿਕਾਰਾਂ ਦੀ ਮੈਲ ਆ, ਉਹਨੂੰ ਧੋਣ ਵਾਲਾ ਪਰਮੇਸ਼ਰ ਦਾ ਨਾਮ ਹੈ। ਇਸ ਤਰ੍ਹਾਂ ਹੀ ਮੇਰੇ ਪਾਤਸ਼ਾਹ ਦੀ ਬਾਣੀ ਹੈ। ਪਾਤਸ਼ਾਹ ਕਹਿੰਦੇ ਨੇ, ਦੇਹੀ ਧੋਏ ਨਾ ਉਤਰੈ ਮੈਲ, ਹਉਮੈ ਵਿਆਪੈ ਦੁਬਿਧਾ ਫੈਲ। ਹਰ ਹਰ ਔਖਦ ਜੋ ਜਨ ਖਾਏ, ਤਾ ਕਾ ਰੋਗ ਸਗਲ ਮਿਟ ਜਾਏ। ਇਹ Gurbani ਦੇ ਵਿੱਚ ਵਾਰ-ਵਾਰ ਵਾਰ-ਵਾਰ ਪਾਤਸ਼ਾਹ ਸਾਨੂੰ ਦੱਸ ਰਹੇ ਨੇ। ਵਾਰ-ਵਾਰ ਕਿਉਂ ਦੁਹਰਾ ਰਹੇ ਨੇ? ਕਿ ਸ਼ਾਇਦ ਕਿਤੇ ਮਨ ਦੇ ਵਿੱਚ ਇਸ ਸ਼ਬਦ ਦੀ ਚੋਟ ਲੱਗ ਜਾਏ। ਜਦੋਂ ਅਸੀਂ ਵਾਰ-ਵਾਰ ਵਾਰ-ਵਾਰ ਬਾਣੀ ਨੂੰ ਪੜ੍ਹਦੇ ਹਾਂ ਤਾਂ ਹੋ ਸਕਦਾ ਕਿਸੇ ਵੇਲੇ ਸਾਡੇ ਮਨ ਦੇ ਉੱਤੇ ਇਸ ਗੱਲ ਤੇ ਸਾਡਾ ਮਨ ਨਿਸ਼ਚਾ ਫੜ ਜਾਏ ਕਿ ਹਾਂ, ਇਹ ਗੱਲ ਠੀਕ ਆ। ਹੁਣ ਅੱਜ ਕੱਲ੍ਹ ਤੇ ਆਪਾਂ ਇਹ ਦੇਖ ਵੀ ਲਿਆ ਨਾ ਕਿ ਪਾਤਸ਼ਾਹ ਨੇ ਤੇ ਬਹੁਤ ਦੇਰ ਪਹਿਲਾਂ ਇਹ ਕੀਤਾ। ਹੁਣ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਕਿ ਕਿਸ ਤਰ੍ਹਾਂ ਇਸ਼ਤਿਹਾਰ ਵਾਲੇ ਵਾਰ-ਵਾਰ ਇਸ਼ਤਿਹਾਰ ਕਰਦੇ ਨੇ ਕਿ ਵਾਰ-ਵਾਰ ਉਹਨੂੰ ਸੁਣਨ ਦੇ ਨਾਲ, ਦੇਖਣ ਦੇ ਨਾਲ ਕਿਸੇ ਦੇ ਮਨ ਨੂੰ ਇਹ ਚੀਜ਼ ਚੰਗੀ ਲੱਗ ਜਾਏ। ਪਰ ਪਾਤਸ਼ਾਹ ਨੇ ਤੇ ਇਹ ਬਹੁਤ ਦੇਰ ਪਹਿਲਾਂ ਸਾਡੇ ਲਈ ਕੀਤਾ ਕਿ Gurbani ਦੇ ਵਿੱਚ ਵਾਰ-ਵਾਰ ਸਾਨੂੰ ਉਸ ਤਰ੍ਹਾਂ ਸਮਝਾਇਆ ਅਲੱਗ-ਅਲੱਗ ਸ਼ਬਦਾਂ ਦੇ ਰਾਹੀਂ, ਪਰ ਗੱਲ ਉਹੀ ਆ ਕਿ ਕਿਤੇ ਸਾਡਾ ਮਨ ਕਿਸੇ ਸ਼ਬਦ ਦੇ ਨਾਲ ਟੁੰਬਿਆ ਜਾਏ ਤੇ ਪਾਤਸ਼ਾਹ ਦੀ ਗੱਲ ਸੁਣਨ ਨੂੰ ਤਿਆਰ ਹੋ ਜਾਏ, ਮੰਨਣ ਨੂੰ ਤਿਆਰ ਹੋ ਜਾਏ, ਅਪਣਾਉਣ ਨੂੰ ਤਿਆਰ ਹੋ ਜਾਏ। ਹੁਣ ਦੇਹੀ ਧੋਏ ਨਾ ਉਤਰੇ ਮੈਲ। ਅਸੀਂ ਸਾਬਣ ਦੇ ਨਾਲ ਬਾਹਰੋਂ ਦੇਹੀ ਨੂੰ ਸਾਫ਼ ਕਰ ਸਕਦੇ ਹਾਂ, ਪਰ ਜੋ ਅੰਦਰ ਵਿਕਾਰਾਂ ਦੀ ਮੈਲ ਆ, ਪਾਪਾਂ ਦੀ ਮੈਲ ਆ, ਸਾਡੇ ਔਗਣ ਨੇ, ਉਹ ਤੇ ਨਾਮ ਨਾਲ ਹੀ ਧੁੱਪ ਸਕਦੇ ਨੇ। ਜਦੋਂ ਅਸੀਂ ਵਾਰ-ਵਾਰ ਵਾਰ-ਵਾਰ ਨਾਮ ਜਪਦੇ ਹਾਂ, ਨਾਮ ਸੁਣਦੇ ਹਾਂ, ਨਾਮ ਦੀ ਆਪਾਂ ਗੱਲ ਬਹੁਤ ਵਾਰ ਕਰਦੇ ਹਾਂ ਕਿ ਨਾਮ ਜਪਣਾ, ਇਹ ਵਾਹਿਗੁਰੂ ਦਾ ਨਾਮ ਜਪਣਾ, ਮੂਲ ਮੰਤਰ ਦਾ ਜਾਪ ਕਰਨਾ, ਕਿਉਂਕਿ ਮੂਲ ਮੰਤਰ ਦੇ ਵਿੱਚ ਮੇਰੇ ਪਾਤਸ਼ਾਹ ਦੀ, ਅਕਾਲ ਪੁਰਖ ਦੀ, ਪਰਮੇਸ਼ਰ ਦੀ ਸਿਫਤ ਸਲਾਹ ਹੈ। ਜਦੋਂ ਆਪਾਂ ਉਹਦੇ ਗੁਣ ਕਹਿੰਦੇ ਆ, ਫਿਰ ਗੁਣ ਕਹਿ ਗੁਣੀ ਸਮਾਵਣਿਆ, ਗੁਣ ਕਹਿਣ ਦੇ ਨਾਲ ਉਹਦੇ ਗੁਣ ਸਾਡੇ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਨੇ। ਇਹ ਸਾਡੇ ਸਾਰਿਆਂ ਦੇ ਆਪਣੇ ਭਾਗ ਨੇ ਪੂਰਬਲੇ ਕਰਮਾਂ ਦੇ ਅਨੁਸਾਰ। ਕਿਸੇ ਤੇ ਇੱਕ ਦਿਨ ਵਿੱਚ ਰਹਿਮਤ ਹੋ ਸਕਦੀ ਆ, ਕਿਸੇ ਤੇ ਹਫਤਾ, 10 ਦਿਨ, ਸਾਲ, 2 ਸਾਲ, 10 ਸਾਲ, ਇੱਕ ਜਨਮ, ਅਨੇਕਾਂ ਜਨਮ। ਇਹ ਸਾਡੀ ਜੋ ਆਪਣੀ ਪੂਰਬਲੇ ਕਰਮਾਂ ਦੀ ਕਮਾਈ ਆ, ਉਹਦੇ ਅਨੁਸਾਰ ਸਾਡੇ ਜੋ ਅੰਦਰ ਉੱਕਰੇ ਹੋਏ ਸੰਸਕਾਰ ਨੇ, ਉਹਨਾਂ ਦੇ ਅਨੁਸਾਰ ਹਰ ਇੱਕ ਤੇ ਅਸਰ ਹੁੰਦਾ। ਪਰ ਸਾਡੀ ਮੰਜ਼ਿਲ ਹਰ ਇੱਕ ਦੀ ਇਹੀ ਆ ਕਿ ਜਦੋਂ ਤੱਕ ਨਾਮ ਦੀ ਕਮਾਈ ਦੇ ਨਾਲ ਪਰਮੇਸ਼ਰ ਦੇ ਚਰਨਾਂ ਵਿੱਚ ਸਮਾਈ ਨਹੀਂ ਹੋ ਜਾਂਦੀ, ਸਾਡਾ ਆਵਾਗਮਨ ਬਣਿਆ ਰਹਿਣਾ। ਪਤਾ ਨਹੀਂ ਕਿਸੇ ਨੂੰ ਕਿੰਨੇ ਜਨਮ ਲੈਣੇ ਪੈਣੇ ਨੇ, ਕਿਸੇ ਦੀ ਇੱਕ ਜਨਮ ਦੇ ਵਿੱਚ ਇਹ ਲੇਖਾਂ ਦੀ ਜਿਹੜੀ ਹੈਗੀ ਆ ਕਮਾਈ, ਉਹ ਪਿਛਲੀ ਖਤਮ ਹੋ ਜਾਣੀ ਆ ਤੇ ਪਰਮੇਸ਼ਰ ਦੇ ਚਰਨਾਂ ਵਿੱਚ ਸਮਾਈ ਹੋ ਜਾਣੀ ਆ। ਇਹ ਸਾਡੇ ਆਪਣੇ ਹਰ ਇੱਕ ਦੀ ਆਪਣੀ ਆਪਣੀ ਆ, ਨਾ ਮਾਂ ਦੀ ਬੱਚੇ ਨਾਲ, ਨਾ ਬੱਚੇ ਦੀ ਮਾਂ ਨਾਲ, ਕਿਸੇ ਦੀ ਕਿਸੇ ਨਾਲ ਮੇਲ ਨਹੀਂ ਖਾ ਸਕਦੀ। ਹਰ ਇੱਕ ਦੇ ਆਪਣੇ ਸੰਸਕਾਰਾਂ, ਲੇਖਾਂ ਦੇ ਅਨੁਸਾਰ ਤੇ ਕਮਾਈ ਦੇ ਅਨੁਸਾਰ ਪਰਮੇਸ਼ਰ ਦੀ ਰਹਿਮਤ ਹੁੰਦੀ ਆ। ਆਪਾਂ ਸਾਰੇ ਉਸ ਪਰਮੇਸ਼ਰ ਦਾ ਨਾਮ ਜਪੀਏ, ਉਹਦੇ ਅੱਗੇ ਅਰਜ਼ੋਈ ਕਰੀਏ ਕਿ ਆਪਣੇ ਨਾਮ ਦੀ ਦਾਤ ਦੇਵੇ, Gurbani ਦੇ ਨਾਲ ਪ੍ਰੇਮ ਬਖਸ਼ੇ, ਤਾਂ ਕਿ ਸਾਡਾ ਇਹ ਮਨੁੱਖਾ ਜਨਮ ਸਫਲ ਹੋ ਸਕੇ। ਇਸੇ ਕਰਕੇ ਪਰਮੇਸ਼ਰ ਜੀ ਹਰ ਰੋਜ਼ ਆਪਣੇ ਤੋਂ ਇਹੀ ਵਿਚਾਰਾਂ ਕਰਵਾ ਰਹੇ ਨੇ ਕਿ ਕਿਤੇ ਸਾਡਾ ਇਹ ਗੱਲ ਸੁਣਦਿਆਂ ਸੁਣਦਿਆਂ ਮਨ ਜਾਗ ਜਾਏ। ਤਾਂ ਮਸਕੀਨ ਜੀ ਕਹਿੰਦੇ ਹੁੰਦੇ ਸੀ ਨਾ ਕਿ ਜਦੋਂ ਕਿਸੇ ਪੁੱਤਰ ਨੂੰ, ਰਿਸ਼ਤੇਦਾਰ ਨੂੰ, ਭੈਣ ਭਰਾ ਨੂੰ ਯਾਦ ਕਰਨਾ ਕਿ ਤਬਲੇ ਵਜਾਉਣ ਦੀ ਲੋੜ ਨਹੀਂ, ਕੀਰਤਨ ਕਰਨ ਦੀ ਲੋੜ ਨਹੀਂ, ਉਹ ਉੱਦਾਂ ਹੀ ਪਿਆਰੇ ਲੱਗਦੇ ਨੇ, ਯਾਦ ਆਉਂਦੇ ਨੇ। ਇਹ ਤੇ ਕੀਰਤਨ ਪਰਮੇਸ਼ਰ ਨੂੰ ਯਾਦ ਕਰਨ ਦੇ ਲਈ ਸਾਡਾ ਮਨ ਮੰਨ ਜਾਏ ਫਿਰ ਹੈ। ਪਰ ਕਹਿੰਦੇ ਪਤਾ ਨਹੀਂ ਕਿੰਨੇ ਕੁ ਤਬਲੇ ਘਸ ਗਏ ਨੇ, ਕਿੰਨਾ ਕੁ ਕੀਰਤਨ ਸੁਣ ਲਿਆ, ਮਨ ਮੰਨਣ ਨੂੰ ਤਿਆਰ ਹੀ ਨਹੀਂ, ਪਰਮੇਸ਼ਰ ਨੂੰ ਪ੍ਰੇਮ ਕਰਨ ਨੂੰ ਤਿਆਰ ਹੀ ਨਹੀਂ ਹੁੰਦਾ ਹੈ। ਚਲੋ ਜੀ, ਆਪਾਂ ਸਾਰੇ ਅਰਜ਼ੋਈ ਕਰੀਏ ਕਿ ਉਹ ਪਰਮੇਸ਼ਰ ਸਾਡੇ ਸਾਰਿਆਂ ਤੇ ਰਹਿਮਤ ਕਰਨ, ਨਾਮ ਦੀ ਦਾਤ ਬਖਸ਼ਣ, ਸਾਡਾ ਸਾਰਿਆਂ ਦਾ ਮਨੁੱਖਾ ਜਨਮ ਸਫਲ ਹੋ ਸਕੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।